ਪ੍ਰਾਈਜ਼ ਹੈਗਾ ਸਿਰਫ ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪ੍ਰਾਈਜ਼ ਹੈ ਜੀ। ਬਹੁਤ ਲੰਬਾਈ ਚੌੜਾਈ ਬਹੁਤ ਆ ਇਹਨਾਂ ਦੀ ਸ਼ਾਲਾਂ ਦੀ, ਗਰਮ ਸ਼ਾਲ ਨੇ, ਬਹੁਤ ਹੀ ਵਧੀਆ ਚੈੱਕ 'ਚ। ਗੁਰਮੁਖੀ ਸ਼ਾਲ ਲੈ ਕੇ ਤੁਹਾਡੇ ਲਈ ਬਹੁਤ ਵਧੀਆ ਕੁਆਲਿਟੀ ਹੈਗਾ। ਉਪਾੜਾ ਸਿਲਕ ਦੇ ਸੂਟਾਂ ਲਾਈਨਿੰਗ ਲੱਗ ਕੇ ਤਿਆਰ ਹੋਣਗੇ। ਇਹਨਾਂ ਵਿੱਚੋਂ ਵੀ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਕਢਾਈ ਵਾਲੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੀ ਕੁਆਲਿਟੀ। ਬਾਕੀ ਦੁਪੱਟੇ ਬਹੁਤ ਸੋਹਣੇ ਇਹਨਾਂ ਨਾਲ, ਬਹੁਤ ਜ਼ਿਆਦਾ ਗਰੇਸ ਪੈਂਦੀ ਹੈ ਦੁਪੱਟਿਆਂ ਦੀ। ਸਿੱਪੀ ਵਰਕ ਦਾ ਡਿਜ਼ਾਈਨ ਆ, ਵਰਕ ਵੀ ਕਰਿਆ ਹੋਇਆ ਦੁਪੱਟਿਆਂ ਉੱਪਰ। ਜਦੋਂ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਆਪਣੇ ਕੋਲ ਕਰੇਬ ਸਿਲਕ 'ਚ ਹੈ ਜੀ। ਬਲੌਕ ਪ੍ਰਿੰਟ 'ਚ ਸੂਟ ਲੈ ਕੇ ਤੁਹਾਡੇ ਲਈ ਡਾਰਕ ਕਲਰ ਆ। ਬਨਾਰਸੀ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ, ਉਪਾੜਾ ਸਿਲਕ ਦਾ ਕੱਪੜਾ ਲੱਗਿਆ ਹੈ ਜੀ। ਸ਼ਰਟ ਤੁਹਾਨੂੰ ਤਿੰਨ ਮੀਟਰ ਦੀ ਮਿਲੂ, ਬਾਟਮ ਵੀ ਤਿੰਨ ਮੀਟਰ ਦੀ ਮਿਲੂ, ਦੁਪੱਟੇ ਢਾਈ ਮੀਟਰ ਦੇ ਆ। ਬਾਜੂ ਮੂਹਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਵੀਡੀਓ ਸ਼ੁਰੂ ਕਰਾਂਗੇ ਆਪਾਂ ਲੇਡੀਜ਼ ਸ਼ਾਲਾਂ ਤੋਂ। ਆਪਣੇ ਕੋਲ ਸ਼ਾਲ ਨੇ ਬਹੁਤ ਸੋਹਣੇ ਚੈੱਕ 'ਚ, ਰੇਟ ਬਹੁਤ ਜਾਇਜ਼ ਆ, ਬਹੁਤ ਜਾਇਜ਼ ਰੇਟ ਆ ਜੀ। ਬਹੁਤ ਵਧੀਆ ਕੁਆਲਿਟੀ ਹੈਗੀ। ਚੈੱਕ 'ਚ ਲਾਈਟ ਕਲਰ 'ਚ ਜਿਹੜੀਆਂ ਸਾਡੀਆਂ ਮਾਤਾ ਭੈਣਾਂ ਬੀਬੀਆਂ ਨੇ ਲੈਣੇ ਨੇ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਇਹ ਸਾਰੇ ਡਿਜ਼ਾਈਨ ਨੇ, ਡਿਜ਼ਾਈਨ ਦੇਖ ਲਓ ਤੁਸੀਂ ਅਲੱਗ-ਅਲੱਗ। ਆਪਣੇ ਕੋਲੇ ਪੰਜ ਡਿਜ਼ਾਈਨ ਨੇ, ਜਿਸ ਤਰ੍ਹਾਂ ਕਿ ਆਪਣੇ ਕੋਲੇ ਗ੍ਰੇ ਕਲਰ ਆ ਗਿਆ, ਸਕਿਨ ਕਲਰ ਆ ਗਿਆ, ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਨੇ, ਚੈੱਕ ਅਲੱਗ-ਅਲੱਗ ਬਣਿਆ ਹੈ। ਤੁਸੀਂ ਜਦੋਂ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ, ਅਸੀਂ ਪੰਜ ਕਲਰ ਧਰੇ ਹੋਏ ਨੇ, ਉਹਨਾਂ ਉਸ ਉੱਪਰ ਤੁਸੀਂ ਨਿਸ਼ਾਨੀ ਲਾ ਕੇ ਸਾਨੂੰ ਸੈਂਡ ਕਰਨਾ ਤਾਂ ਕਿ ਸਾਨੂੰ ਵੀ ਪਤਾ ਚੱਲ ਜੇ ਕਿਸ ਤਰ੍ਹਾਂ ਤੁਸੀਂ ਸਾਨੂੰ ਡਿਜ਼ਾਈਨ ਸੈਂਡ ਕਰਿਆ ਗਾ। ਤੁਹਾਨੂੰ ਇੱਕ ਪੀਸ ਅਸੀਂ ਖੋਲ੍ਹ ਕੇ ਦਿਖਾਉਂਦੇ ਹਾਂ ਦਿਖਾਉਂਦੇ ਹਾਂ ਇਹਦਾ ਸਾਈਜ਼। ਪ੍ਰਾਈਜ਼ ਹੈਗਾ ਸਿਰਫ ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪ੍ਰਾਈਜ਼ ਹੈ ਜੀ। ਬਹੁਤ ਲੰਬਾਈ ਚੌੜਾਈ ਬਹੁਤ ਆ ਇਹਨਾਂ ਦੀ ਸ਼ਾਲਾਂ ਦੀ, ਗਰਮ ਸ਼ਾਲ ਨੇ, ਬਹੁਤ ਹੀ ਵਧੀਆ ਚੈੱਕ 'ਚ। ਚੈੱਕ ਦੇ ਵਿੱਚ ਲਾਈਟ ਦੇ ਕਲਰ ਦੇ ਵਿੱਚ ਬਹੁਤ ਸੋਹਣੇ ਸ਼ਾਲ ਨੇ ਜੀ। ਸਿਰਫ ਸਾਢੇ ਤਿੰਨ ਸੌ, ਸ਼ਿਪਿੰਗ ਚਾਰਜ ਫ੍ਰੀ ਆ। ਕੈਸ਼ ਔਨ ਡਿਲੀਵਰੀ ਵੀ ਹੈ, ਤੁਸੀਂ ਮੰਗਵਾ ਸਕਦੇ ਹੋ, ਆਰਡਰ ਬੁੱਕ ਕਰ ਸਕਦੇ ਹੋ ਜੀ, ਘਰ ਬੈਠੇ ਸ਼ਾਲ ਮੰਗਵਾ ਸਕਦੇ ਹੋ। ਇਹ ਆਪਣੀ ਸਾਰੀ ਸ਼ਾਲਾਂ ਦੀ ਵੈਰਾਈਟੀ ਹੈ। ਕਢਾਈ ਵਾਲੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੀ ਕੁਆਲਿਟੀ, ਕੱਪੜਾ ਬਹੁਤ ਵਧੀਆ ਜੀ, ਦੁਪੱਟੇ ਵੀ ਬਹੁਤ ਸੋਹਣੇ ਨੇ। ਪਣਾ ਦੇਖੋ ਤੁਸੀਂ ਦੁਪੱਟੇ ਦਾ ਬਹੁਤ ਵਧੀਆ, ਸਵਾ ਦੋ ਮੀਟਰ ਦੇ ਦੁਪੱਟੇ ਨੇ ਕਰੇਬ ਸਿਲਕ ਦੇ, ਡੀ ਨੈਚੁਰਲ ਕਰੇਬ ਹੁੰਦੇ ਆ ਜੀ। ਫਰੰਟ ਦੇਖੋ ਤੁਸੀਂ, ਬਹੁਤ ਵਧੀਆ ਤਿਆਰ ਕਰਿਆ ਸੋਹਣਾ, ਬਾਈ ਤੇਈ ਇੰਚ ਘੇਰਾ ਤੁਸੀਂ ਤਿਆਰ ਕਰ ਸਕਦੇ ਹੋਗੇ। ਇਸ ਤਰ੍ਹਾਂ ਦਾ ਸੂਟ ਬਣ ਕੇ ਤਿਆਰ ਹੋ ਜੇ। ਡੀ ਨੈਚੁਰਲ ਕਰੇਬ ਦੇ ਸੂਟ ਨੇ ਜੀ, ਨਾਲ ਚਨੂਨ ਦੇ ਦੁਪੱਟੇ ਨੇ, ਸੈਮੀ ਚਨੂਨ ਹੁੰਦੀ ਹੈ ਜੀ। ਪਣਾ ਦੇਖੋ ਪਹਿਲਾਂ ਤੁਸੀਂ ਕਿੰਨਾ, ਬਾਕੀ ਸਵਾ ਦੋ ਮੀਟਰ ਦੇ ਦੁਪੱਟੇ ਨੇ। ਪ੍ਰਾਈਜ਼ ਹੈਗਾ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਆ ਜੀ, ਸ਼ਿਪਿੰਗ ਚਾਰਜ ਫ੍ਰੀ ਆ। ਤੁਸੀਂ ਬੁੱਕ ਕਰ ਸਕਦੇ ਹੋਗੇ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number ਆਪਣੇ ਦੋ ਨੇ, ਦੋ WhatsApp number ਨੇ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ। ਵਧੀਆ ਪਾਰਟੀ ਵੇਅਰ ਸੂਟ ਨੇ। ਸਾਢੇ ਸੱਤ ਸੌ ਰੇਟ, ਸਾਢੇ ਸੱਤ ਸੌ ਰੇਟ ਆ ਜੀ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਲਾਈਟ ਯੈਲੋ ਜਿਹਾ ਕਲਰ ਆ ਗਿਆ, ਕੱਚਾ ਪੀਲਾ ਕਹਿ ਸਕਦੇ ਹੋ ਤੁਸੀਂ ਇਸ ਨੂੰ, ਲਾਈਟ ਯੈਲੋ ਕਲਰ। ਸਵਾ ਦੋ ਮੀਟਰ ਦੇ ਦੁਪੱਟੇ ਨੇ ਸੈਮੀ ਚਨੂਨ ਦੇ।
ਕਰੇਬ ਸਿਲਕ ਦੇ ਸੂਟ ਹੈ ਜੀ। ਇਹ ਹੈਗੇ ਆਪਣੇ ਕੋਲੇ ਵਾਈਨ ਸ਼ੇਡ। ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਆ, ਸਿਰਫ ਸਾਢੇ ਸੱਤ ਸੌ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ ਆਪਣੇ ਕੋਲ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਬਹੁਤ ਸੋਹਣੇ ਕਲਰ ਨੇ ਇਸ ਵਿੱਚ। ਸਾਢੇ ਸੱਤ ਸੌ ਪ੍ਰਾਈਜ਼ ਹੈ ਜੀ। ਇਹਨਾਂ ਨਾਲ ਵੀ ਦੁਪੱਟੇ ਚਨੂਨ ਦੇ ਨੇ, ਚਨੂਨ ਦੇ ਦੁਪੱਟੇ ਆ। ਦੁਪੱਟਿਆਂ ਦਾ ਪਣਾ ਦੇਖੋ ਪਹਿਲਾਂ ਤੁਸੀਂ ਕਿੰਨਾ, ਬਹੁਤ ਜ਼ਿਆਦਾ ਪਣਾ ਜੀ ਇਹਨਾਂ ਦੁਪੱਟਿਆਂ ਦਾ। ਫੋਰ ਸਾਈਡ ਲੈਸ ਲੱਗੀ ਹੋਈ ਹੈ ਕਿ ਜਰੀ ਦਾ ਕੰਮ ਕਰਿਆ ਹੋਇਆ ਹੈਗਾ, ਘੇਰਾ ਬਹੁਤ ਵਧੀਆ ਬਣਿਆ ਹੋਇਆ। ਸਾਢੇ ਸੱਤ ਸੌ ਰੇਟ ਆ। ਇਸ ਵਿੱਚ ਤੁਹਾਨੂੰ ਕਲਰ ਦਿਖਾਉਂਦੇ। ਪਹਿਲਾਂ ਆਪਣੇ ਕੋਲ ਸਕਿਨ ਕਲਰ ਆ ਗਿਆ ਡਾਰਕ। ਸਾਰੇ ਨਵੇਂ ਜਿਹੇ ਕਲਰ ਨੇ। ਇਹਨਾਂ 'ਚ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਆ ਜੀ। ਦੁਪੱਟੇ ਖੁੱਲ੍ਹੇ ਡੁੱਲੇ ਨੇ, ਸੂਟ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਇਹ ਆਪਣੇ ਕੋਲੇ ਗ੍ਰੇ ਕਲਰ ਆ ਗਿਆ। ਸਾਰੇ ਨਵੇਂ ਕਲਰ ਨੇ, ਸਾਰੇ ਨਵੇਂ ਕਲਰ ਆ, ਡਿਜ਼ਾਈਨ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਰੇਟ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਹੈ ਜੀ। ਇਹ ਸਾਰੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਸਾਢੇ ਸੱਤ ਸੌ ਵਿੱਚ ਕਰੇਬ ਸਿਲਕ ਦੇ ਸੂਟ ਆ, ਡੀ ਨੈਚੁਰਲ ਕਰੇਬ ਦੇ ਸੂਟ ਨੇ, ਨਾਲ ਸੈਮੀ ਚਨੂਨ ਦੇ ਦੁਪੱਟੇ ਨੇ ਜੀ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਵੀ ਆਪਣੇ ਕੋਲ ਕਰੇਬ ਸਿਲਕ 'ਚ ਆ ਜੀ। ਡੀ ਨੈਚੁਰਲ ਕਰੇਬ ਦੇ ਹੈਵੀ ਸੂਟ ਨੇ, ਨਾਲ ਦੁਪੱਟੇ ਵੀ ਬਹੁਤ ਜ਼ਿਆਦਾ ਹੈਵੀ ਵਰਕ ਕਰਿਆ ਹੋਇਆ ਦੁਪੱਟਿਆਂ ਤੇ। ਸੈਮੀ ਚਨੂਨ ਦੇ ਦੁਪੱਟੇ ਨੇ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ, ਜਾਲ ਦੇਖੋ ਤੁਸੀਂ ਕਿੰਨਾ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਊਗਾ। ਲਾਈਨਿੰਗ ਲੱਗੂ ਸੂਟਾਂ ਹੇਠਾਂ। ਜੋ ਕਰੇਬ ਸਿਲਕ ਹੁੰਦੀ ਹੈ, ਇਹਦੇ ਹੇਠਾਂ ਲਾਈਨਿੰਗ ਲੱਗਦੀ ਹੁੰਦੀ ਹੈ ਜੀ। ਫਰੰਟ ਦਿਖਾਉਂਦੇ ਤੁਹਾਨੂੰ ਤੁਸੀਂ ਕਿੰਨਾ ਹੈਵੀ ਆ। ਇਹ ਸਾਰਾ ਵਰਕ ਕਰਿਆ ਹੋਇਆ, ਜਰੀ ਦਾ ਵਰਕ ਕਰਿਆ ਹੋਇਆ। ਘੇਰਾ ਤੁਸੀਂ ਬਾਈ ਤੇਈ ਇੰਚ ਬਣਾ ਸਕਦੇ ਹੋਗੇ। ਸਾਢੇ ਅੱਠ ਸੌ ਰੇਟ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲੇ ਮਹਿਰੂਨ ਕਲਰ ਆ ਗਿਆ ਜੀ, ਦੂਸਰਾ ਆ ਗਿਆ ਆਪਣੇ ਕੋਲੇ ਵਾਈਨ ਸ਼ੇਡ। ਕਲਰ ਵੀ ਬਹੁਤ ਵਧੀਆ, ਦੁਪੱਟੇ ਵੀ ਸੋਹਣੇ ਨੇ, ਸਵਾ ਦੋ ਮੀਟਰ ਵਾਂਗੂ ਦੁਪੱਟੇ ਨੇ। ਬਾਕੀ ਪਣਾ ਵੀ ਬਹੁਤ ਆ ਦੁਪੱਟਿਆਂ ਦਾ। ਸੂਟ ਆਪਣੇ ਕੋਲੇ ਹੈਗੇ ਕਰੇਬ ਸਿਲਕ 'ਚ। ਗ੍ਰੇ ਕਲਰ ਆ ਗਏ, ਸਾਰੇ ਡਾਰਕ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹਨਾਂ ਵਿੱਚੋਂ ਵੀ ਜੋ ਤੁਹਾਨੂੰ ਪਸੰਦ ਆ, ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਆਲ ਇੰਡੀਆ ਕਿਤੇ ਵੀ ਸੂਟ ਮੰਗਵਾ ਸਕਦੇ ਹੋ, ਜਿੱਥੇ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ। ਜੇਕਰ ਤੁਸੀਂ ਬਾਹਰ ਆਰਡਰ ਬੁੱਕ ਕਰਨਾ ਚਾਹੁੰਦੇ ਹੋ, ਬਾਹਰੋਂ ਵੀ ਸਾਡੀਆਂ ਭੈਣਾਂ ਸੂਟ ਮੰਗਵਾ ਸਕਦੀਆਂ, ਸਾਡੇ ਕੋਲ ਆਰਡਰ ਬੁੱਕ ਕਰ ਸਕਦੀਆਂ ਨੇ। ਕਲਰ ਸਾਰੇ ਦੇਖੋ, ਬਹੁਤ ਵਧੀਆ ਵੈਰਾਈਟੀ ਹੁੰਦੀ ਹੈ ਆਪਣੀ। ਇਹਨਾਂ 'ਚ ਜੋ ਵੀ ਤੁਹਾਨੂੰ ਪਸੰਦ ਆ, ਸਾਢੇ ਅੱਠ ਸੌ ਰੇਟ ਆ ਇਹਨਾਂ ਸੂਟਾਂ ਦਾ। ਬਲੌਕ ਪ੍ਰਿੰਟ 'ਚ ਸੂਟ ਲੈ ਕੇ ਆਏ ਤੁਹਾਡੇ, ਡਾਰਕ ਕਲਰ ਆ, ਡਾਰਕ ਕਲਰ ਆ ਜੀ। ਆਲ ਓਵਰ ਸੂਟ ਪ੍ਰਿੰਟ ਦੇਖੋ ਤੁਸੀਂ, ਬਹੁਤ ਸੋਹਣਾ ਹੋਇਆ ਹੈ। ਇਸ ਉੱਪਰ ਤੁਹਾਨੂੰ ਆਰੀ ਵਰਕ ਵੀ ਮਿਲੂਗਾ, ਬਲੌਕ ਪ੍ਰਿੰਟ ਵੀ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੈ। ਆਲ ਓਵਰ ਸੂਟ ਆ, ਮਸਲੀਨ 'ਚ, ਮਸਲੀਨ 'ਚ ਸੂਟ ਆ ਜੀ। ਇਹਦੇ ਦੁਪੱਟੇ ਦਾ ਡਿਜ਼ਾਈਨ ਵੀ ਤੁਹਾਨੂੰ ਦਿਖਾਉਂਦੇ। ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਆ ਜੀ। ਮਸਲੀਨ ਦੀ ਦੁਪੱਟੇ ਨੇ, ਦੁਪੱਟੇ ਉੱਪਰ ਦੇਖੋ ਤੁਸੀਂ ਕਿੰਨਾ ਸੋਹਣਾ ਕੰਮ ਹੋਇਆ ਹੋਇਆ।
ਸਵਾ ਦੋ ਮੀਟਰ ਦੇ ਦੁਪੱਟੇ ਨੇ, ਬਹੁਤ ਸੋਹਣੇ। ਸਾਢੇ ਨੌ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਪਹਿਲਾਂ ਆਪਣੇ ਕੋਲੇ ਮਜੈਂਟਾ ਕਲਰ ਆ ਗਏ। ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ ਜੀ। ਇਹ ਹੈਗਾ ਆਪਣੇ ਕੋਲੇ ਵਾਈਨ ਸ਼ੇਡ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ, ਪ੍ਰਿੰਟ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਜੋ ਬਲੋਕ ਪ੍ਰਿੰਟ ਬਣਿਆ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਫਰੋਜੀ ਕਲਰ ਆ ਗਿਆ, ਡਾਰਕ ਫਰੋਜੀ ਕਲਰ। ਇਹ ਹੈਗਾ ਆਪਣੇ ਕੋਲ ਮਹਿੰਦੀ ਕਲਰ। ਕਲਰ ਬਹੁਤ ਜ਼ਿਆਦਾ ਨੇ, ਜਿਹੜਾ ਵੀ ਕਲਰ ਡਿਜ਼ਾਈਨ ਪਸੰਦ ਹੈ ਸਿਲੈਕਟ ਕਰੋ ਜੀ। ਘਰ ਬੈਠੇ ਸੂਟ ਮੰਗਵਾਓ, ਵਧੀਆ ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਲਈ। ਪਾਰਟੀ ਵੇਅਰ ਸੂਟ ਨੇ ਜੀ, ਬਹੁਤ ਵਧੀਆ ਵੈਰਾਈਟੀ ਹੈ। ਦੁਪੱਟੇ ਬਹੁਤ ਵਧੀਆ ਨੇ ਇਹਨਾਂ ਨਾਲ, ਪਣਾ ਬਹੁਤ ਹੈ ਦੁਪੱਟਿਆਂ ਦਾ। ਸਾਢੇ ਨੌ ਸੌ ਰੇਟ। ਮਸਟਰਡ ਕਲਰ ਆ ਗਿਆ ਜੀ ਇਸ ਡਿਜ਼ਾਈਨ ਵਿੱਚ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ, ਸਾਢੇ ਨੌ ਸੌ ਰੇਟ। ਜੋਰਜੱਟ ਦੇ ਸੂਟ ਲੈ ਕੇ ਤੁਹਾਡੇ ਲਈ, ਜੋਰਜੱਟ ਦੇ ਦੁਪੱਟੇ ਨਾਲ ਹੀ। ਬਹੁਤ ਸੋਹਣਾ ਵਰਕ ਹੋਇਆ, ਦੇਖੋ ਜੀ, ਵਰਕ ਬਹੁਤ ਸੋਹਣਾ ਹੈ ਸਾਰਾ। ਜਰੀ ਦਾ ਤੁਹਾਨੂੰ ਵਰਕ ਮਿਲੂਗਾ, ਸਟੋਨ ਵਰਕ ਵੀ ਮਿਲੂਗਾ। ਲੈਂਥ ਤੁਸੀਂ ਬਿਆਲੀ ਤਰਤਾਲੀ ਇੰਚ ਆਸਾਨੀ ਨਾਲ ਬਣਾ ਸਕਦੇ ਹੋ। ਨਾਲ ਜੋਰਜੱਟ ਦੇ ਦੁਪੱਟੇ ਨੇ, ਮੈਚਿੰਗ ਸੂਟ ਨੇ ਜੀ। ਬਾਟਮ ਤੇ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਸ਼ਰਟ ਤੇ ਇਕੱਲੀ ਲਾਈਨਿੰਗ ਲਾਉਣੀ ਪਊਗੀ ਸਿਰਫ। ਸਵਾ ਦੋ ਮੀਟਰ ਦੇ ਦੁਪੱਟੇ ਨੇ, ਰੇਟ ਹੈਗਾ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਸਿਲੈਕਟ ਕਰ ਸਕਦੇ ਹੋ, ਪਾਰਟੀ ਵੇਅਰ ਸੂਟ ਨੇ। ਕਲਰ ਦਿਖਾਉਂਦੇ ਤੁਹਾਨੂੰ। ਪਹਿਲਾ ਕਲਰ ਪੀਕੋਕ ਸ਼ੇਡ, ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ ਜੀ। ਮਹਿਰੂਨ ਕਲਰ ਆ ਗਏ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਸਾਢੇ ਨੌ ਸੌ ਪ੍ਰਾਈਜ਼ ਹੈ। ਬਹੁਤ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ। ਸਿੱਪੀ ਵਰਕ ਮਿਲੂ ਤੁਹਾਨੂੰ, ਸਟੋਨ ਵਰਕ ਮਿਲੂ, ਜਰੀ ਵਰਕ। ਵਾਈਨ ਸ਼ੇਡ ਆ ਗਈ, ਡਾਰਕ ਕਲਰ ਨੇ ਸਾਰੇ। ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹਨਾਂ ਵਿੱਚੋਂ ਜੋ ਵੀ ਕਲਰ ਡਿਜ਼ਾਈਨ ਪਸੰਦ ਆ, WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਸਾਨੂੰ ਪਿਕ ਸੈਂਡ ਕਰ ਸਕਦੇ। ਮਹਿੰਦੀ ਕਲਰ ਆ ਗਏ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ, ਇਹ ਆਪਣੇ ਕੋਲੇ ਹੈਗਾ ਕਾਟਨ 'ਚ ਕੱਪੜਾ ਜੀ। ਕਾਟਨ ਦੇ ਸੂਟ ਨੇ, ਨਾਲ ਪਿਓਰ ਦੇ ਦੁਪੱਟੇ ਨੇ। ਦੁਪੱਟੇ ਬਹੁਤ ਸੋਹਣੇ ਨੇ, ਪਿਓਰ ਦੇ ਦੁਪੱਟੇ ਨੇ ਜੀ। ਦੁਪੱਟੇ ਦੇ ਦੋਨਾਂ ਸਾਈਡਾਂ ਇਹਨਾਂ ਨੂੰ ਵਰਕ ਮਿਲੂਗਾ, ਸਾਰਾ ਥ੍ਰੈਡ ਵਰਕ ਮਿਲੂਗਾ। ਸੂਟਾਂ ਉੱਪਰ ਵੀ ਤੁਹਾਨੂੰ ਥ੍ਰੈਡ ਵਰਕ ਮਿਲੂ। ਆਲ ਓਵਰ ਸੂਟ ਆ, ਪੰਜ ਮੀਟਰ ਦੀ ਕੱਟ ਆ। ਰੇਟ ਹੈਗਾ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਰੇਟ ਆ ਜੀ। ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਨਾਲ ਪਿਓਰ ਦੇ ਦੁਪੱਟੇ ਨੇ। ਕਲਰ ਦਿਖਾਉਂਦੇ ਤੁਹਾਨੂੰ ਇਹਨਾਂ ਵਿੱਚ। ਇੱਕ ਹਜ਼ਾਰ ਪੰਜਾਹ ਰੇਟ ਆ ਜੀ। ਇਹ ਆਪਣੇ ਕੋਲੇ ਕਾਟਨ ਦੇ ਸੂਟ ਨੇ। ਮਜੈਂਟਾ ਕਲਰ ਆ ਗਿਆ। ਪਹਿਲਾਂ ਤੁਹਾਨੂੰ ਗ੍ਰੀਨ ਕਲਰ ਦਿਖਾਇਆ, ਇਹ ਆ ਗਿਆ ਮਜੈਂਟਾ ਕਲਰ। ਸਵਾ ਦੋ ਮੀਟਰ ਦੇ ਦੁਪੱਟੇ ਨੇ।
ਯੈਲੋ ਕਲਰ ਹੈ, ਡਾਰਕ ਕਲਰ ਨੇ ਸਾਰੇ। ਯੈਲੋ ਕਲਰ ਵੀ ਬਹੁਤ ਪਿਆਰਾ ਕਲਰ ਹੈ। ਦੋ ਡਿਜ਼ਾਈਨ ਨੇ ਇਸ ਕੱਪੜੇ ਵਿੱਚ ਆਪਣੇ ਕੋਲੇ। ਦੂਸਰਾ ਡਿਜ਼ਾਈਨ ਆ ਗਿਆ ਜੀ। ਦੂਸਰੇ ਡਿਜ਼ਾਈਨ ਵਿੱਚ ਵੀ ਆਪਣੇ ਕੋਲ ਸਾਰੇ ਡਾਰਕ ਕਲਰ ਨੇ। ਇੱਕ ਹਜ਼ਾਰ ਪੰਜਾਹ ਰੇਟ ਆ। ਪਿਓਰ ਦੇ ਦੁਪੱਟੇ ਨੇ, ਦੁਪੱਟੇ ਦੋਨੇ ਸਾਈਡਾਂ ਤੁਹਾਨੂੰ ਕੱਟ ਵਰਕ ਮਿਲੂਗਾ, ਸੂਟ ਉੱਪਰ ਤੁਹਾਨੂੰ ਥ੍ਰੈਡ ਵਰਕ ਮਿਲੂ। ਪਰਪਲ ਕਲਰ ਆ ਗਈ। ਇਸ ਡਿਜ਼ਾਈਨ ਵਿੱਚ ਵੀ ਤੁਹਾਨੂੰ ਅਸੀਂ ਡਾਰਕ ਕਲਰ ਦਿਖਾਵਾਂਗੇ। ਇਹ ਹੈਗਾ ਆਪਣੇ ਕੋਲੇ ਫਰੋਜੀ ਕਲਰ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਤਿੰਨ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ। ਇੱਕ ਹਜ਼ਾਰ ਪੰਜਾਹ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਮਸਟਰਡ ਕਲਰ ਆ ਗਿਆ। ਉਸ ਡਿਜ਼ਾਈਨ ਵਿੱਚ ਚਾਰ ਕਲਰ ਨੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਆਪਣੇ ਕੋਲੇ ਕਾਟਨ ਦੇ ਸੂਟ ਨੇ ਪਿਓਰ ਦੇ ਦੁਪੱਟੇ ਨਾਲ। ਇੱਕ ਹਜ਼ਾਰ ਪੰਜਾਹ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਮਸਲੀਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਥ੍ਰੈਡ ਵਰਕ। ਇਹਨਾਂ ਸੂਟਾਂ ਦੇ ਤੁਹਾਨੂੰ ਥ੍ਰੈਡ ਵਰਕ ਵੀ ਮਿਲੂਗਾ, ਜਰੀ ਵਰਕ ਵੀ ਮਿਲੂਗਾ। ਮਸਲੀਨ ਜੋ ਲੱਗੀ ਹੋਈ ਬਹੁਤ ਵਧੀਆ ਕੁਆਲਿਟੀ ਦੀ ਆ। ਦੇਖੋ, ਲਾਈਨਦਾਰ ਵਿੱਚ ਡਿਜ਼ਾਈਨ ਬਣਿਆ ਹੋਇਆ ਬਹੁਤ ਵਧੀਆ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ। ਨਾਲ ਦੁਪੱਟੇ ਤੁਹਾਨੂੰ ਮਸਲੀਨ ਦੇ ਮਿਲਣਗੇ ਜੀ। ਫੈਂਸੀ ਸੂਟ ਨੇ, ਪਾਰਟੀ ਵੇਅਰ, ਤੁਸੀਂ ਕਿਸੇ ਪ੍ਰੋਗਰਾਮ ਤੇ ਪਾ ਸਕਦੇ। ਸਵਾ ਦੋ ਮੀਟਰ ਦੇ ਦੁਪੱਟੇ ਨੇ, ਪੰਜ ਮੀਟਰ ਦੀ ਸੂਟ ਦੀ ਕੱਟ ਹੈ। ਸਾਢੇ ਗਿਆਰਾਂ ਸੌ ਰੇਟ ਹੈ, ਸਾਢੇ ਗਿਆਰਾਂ ਸੌ ਰੇਟ ਹੈ ਜੀ। ਤੁਹਾਨੂੰ ਅਸੀਂ ਕਲਰ ਦਿਖਾਉਂਦੇ ਹਾਂ ਇਸ ਡਿਜ਼ਾਈਨ 'ਚ। ਪਹਿਲਾਂ ਆਪਣੇ ਕੋਲੇ ਗ੍ਰੀਨ ਕਲਰ ਆ ਗਿਆ ਜੀ। ਆਲ ਓਵਰ ਸੂਟ ਨੇ, ਸਾਰੇ ਡਾਰਕ ਕਲਰ ਨੇ। ਇਹ ਹੈਗਾ ਆਪਣੇ ਕੋਲੇ ਪਰਪਲ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਨਵਾਂ ਡਿਜ਼ਾਈਨ ਹੈ ਜੀ। ਇੱਦਾਂ ਲੱਗਦਾ ਜਿਸ ਤਰ੍ਹਾਂ ਕਿ ਲੈਸ ਦਾ ਡਿਜ਼ਾਈਨ ਪਾਇਆ ਹੁੰਦਾ ਆਪਾਂ ਨੇ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੁਸੀਂ ਸੂਟ ਬਣਾ ਕੇ ਪਾਉਂਗੇ, ਬਹੁਤ ਹੀ ਵਧੀਆ ਲੱਗੂਗਾ। ਸਾਰੇ ਡਾਰਕ ਕਲਰ ਨੇ, ਸਾਢੇ ਗਿਆਰਾਂ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਬਾਕੀ ਦੁਪੱਟੇ ਬਹੁਤ ਸੋਹਣੇ ਇਹਨਾਂ ਨਾਲ, ਬਹੁਤ ਜ਼ਿਆਦਾ ਗ੍ਰੇਸ ਪੈਂਦੀ ਹੈ ਦੁਪੱਟਿਆਂ ਦੀ। ਸਿੱਪੀ ਵਰਕ ਦਾ ਡਿਜ਼ਾਈਨ ਆ, ਵਰਕ ਵੀ ਕਰਿਆ ਹੋਇਆ ਦੁਪੱਟਿਆਂ ਉੱਪਰ। ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ ਜੀ। ਫਰੋਜੀ ਕਲਰ ਆ ਗਿਆ ਆਪਣੇ ਕੋਲੇ, ਫਰੋਜੀ ਕਲਰ ਹੈ ਜੀ। ਕਲਰ ਬਹੁਤ ਪਿਆਰੇ ਨੇ ਸਾਰੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ। ਸਾਢੇ ਗਿਆਰਾਂ ਸੌ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਬਹੁਤ ਜ਼ਿਆਦਾ ਕਲਰ ਨੇ ਇਸ ਵਿੱਚ। ਰੈਸਟ ਕਲਰ ਆ ਗਿਆ ਜੀ। ਰੈਸਟ ਕਲਰ ਵੀ ਬਹੁਤ ਪਿਆਰਾ ਕਲਰ ਆ। ਬਾਕੀ ਦੁਪੱਟੇ ਬਹੁਤ ਸੋਹਣੇ ਇਹਨਾਂ ਸੂਟਾਂ ਨਾਲ, ਫੈਂਸੀ ਸੂਟ ਨੇ, ਪ੍ਰਾਈਜ਼ ਬਹੁਤ ਘੱਟ ਨੇ, ਬਹੁਤ ਘੱਟ ਰੇਟ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਸਿਰਫ ਸਾਢੇ ਗਿਆਰਾਂ ਸੌ ਰੇਟ। ਜੋ ਤੁਸੀਂ ਸੂਟ ਬਣਾ ਕੇ ਪਾਇਆ, ਬਹੁਤ ਜ਼ਿਆਦਾ ਗ੍ਰੇਸ ਬਣੂਗੀ ਸੂਟ ਦੀ।
ਇਹ ਹੈਗਾ ਆਪਣੇ ਕੋਲੇ ਪੈਰਟ ਕਲਰ। ਪੈਰਟ ਕਲਰ ਵੀ ਬਹੁਤ ਪਿਆਰਾ ਕਲਰ ਹੈ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਗਿਆਰਾਂ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ ਜੀ, ਕੈਸ਼ ਔਨ ਡਿਲੀਵਰੀ ਵੀ ਹੈ। ਬਨਾਰਸੀ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ, ਉਪਾੜਾ ਸਿਲਕ ਦਾ ਕੱਪੜਾ ਲੱਗਿਆ ਹੈ ਜੀ। ਸ਼ਰਟ ਤੁਹਾਨੂੰ ਤਿੰਨ ਮੀਟਰ ਦੀ ਮਿਲੂ, ਬਾਟਮ ਵੀ ਤਿੰਨ ਮੀਟਰ ਦੀ ਮਿਲੂ, ਦੁਪੱਟੇ ਢਾਈ ਮੀਟਰ ਦੇ ਆ, ਢਾਈ ਮੀਟਰ ਵਾਂਗੂ ਦੁਪੱਟੇ ਨੇ, ਬਹੁਤ ਸੋਹਣੇ ਡਬਲ ਬਨਾਰਸੀ ਪਿਓਰ ਉਪਾੜਾ ਸਿਲਕ ਲੱਗਿਆ ਜੀ। ਰੇਟ ਤੇਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਰੇਟ ਹੈ ਇਹਨਾਂ ਸੂਟਾਂ ਦਾ। ਤੁਸੀਂ ਸਿਲੈਕਟ ਕਰ ਸਕਦੇ ਹੋ। ਫਰੰਟ ਦੇਖ ਲਓ ਪਹਿਲਾਂ ਤੁਸੀਂ, ਬਹੁਤ ਸੋਹਣਾ ਬਣਿਆ ਹੈ, ਪਲੇਨ ਬਾਟਮ ਲੱਗੀ ਹੋਈ ਹੈ। ਇਹ ਸਾਰਾ ਫਰੰਟ ਆ ਗਈ, ਬੈਕ ਆ ਗਈ, ਇਸ ਤੋਂ ਬਾਅਦ ਸਾਈਡ ਤੇ ਬਾਜੂ। ਤੁਸੀਂ ਕਿੰਨਾ ਵੀ ਹੈਵੀ ਸੂਟ ਤਿਆਰ ਕਰ ਸਕਦੇ ਹੋਗੇ, ਚਾਹੇ ਕਿੰਨਾ ਵੀ ਹੈਵੀ ਤੁਸੀਂ ਨਾਪ ਇਹਦਾ ਬਣਾ ਸਕਦੇ ਹੋ, ਤੀਹ ਬੱਤੀ ਇੰਚ ਘੇਰ ਜਿੰਨਾ ਵੀ ਬਣਾਉਣਾ ਹੋਵੇ, ਕਿਉਂਕਿ ਸ਼ਰਟ ਦਾ ਕੱਪੜਾ ਤਿੰਨ ਮੀਟਰ ਆ। ਪਿਓਰ ਉਪਾੜਾ ਸਿਲਕ ਦਾ ਸੂਟ ਆ ਜੀ, ਰਾਣੀ ਕਲਰ ਆ। ਪਹਿਲਾਂ ਆਪਣੇ ਕੋਲ ਕਲਰ ਦਿਖਾਉਂਦੇ ਆ ਤੁਹਾਨੂੰ, ਸਾਰੇ ਕਲਰ ਬਹੁਤ ਸੋਹਣੇ ਨੇ। ਸਾਰਾ ਸੂਟ ਲਾਈਨਿੰਗ ਲਾ ਕੇ ਤਿਆਰ ਹੋਊਗਾ। ਦੁਪੱਟਾ ਬਹੁਤ ਵਧੀਆ ਤਿਆਰ ਕਰਿਆ, ਤਿੰਨ ਮੀਟਰ ਦੀ ਬਾਟਮ ਆ ਇਹਨਾਂ ਨਾਲ ਉਪਾੜਾ ਸਿਲਕ ਦੀ। ਪਹਿਲਾਂ ਆਪਣੇ ਕੋਲੇ ਰਾਣੀ ਕਲਰ ਆ ਗਿਆ ਜੀ। ਇਹ ਆ ਗਿਆ ਆਪਣੇ ਕੋਲੇ ਜਿਸ ਤਰ੍ਹਾਂ ਕਿ ਸੀ ਗ੍ਰੀਨ ਕਲਰ ਤੋਂ ਥੋੜਾ ਜਿਹਾ ਅਲੱਗ ਜਿਹਾ, ਬਹੁਤ ਹੀ ਸੋਹਣਾ ਕਲਰ ਆ। ਦੁਪੱਟੇ ਇਹਨਾਂ ਦੇ ਸਵਾ ਦੋ ਮੀਟਰ ਦੇ, ਢਾਈ ਮੀਟਰ ਵਾਂਗੂ ਦੁਪੱਟੇ ਨੇ ਜੀ ਇਹਨਾਂ ਦੇ। ਤਿੰਨ ਮੀਟਰ ਦੀ ਸ਼ਰਟ ਆ, ਤਿੰਨ ਮੀਟਰ ਦੀ ਬਾਟਮ ਆ, ਪਿਓਰ ਉਪਾੜਾ ਸਿਲਕ ਦੇ ਸੂਟ ਨੇ। ਤੇਰਾਂ ਸੌ ਪਚਾਨਵੇਂ ਰੇਟ ਆ, ਤੇਰਾਂ ਸੌ ਪਚਾਨਵੇਂ ਰੇਟ ਆ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲ green colour, green dark green colour ਹੈਗਾ ਜੀ। ਕਲਰ ਦੇਖੋ ਤੁਸੀਂ ਕਿੰਨੇ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਪਰਪਲ ਕਲਰ ਆ ਗਿਆ ਜੀ, ਇਹ ਹੈਗਾ ਆਪਣੇ ਕੋਲੇ ਪਰਪਲ ਕਲਰ। ਇਹ ਸਾਰੇ ਕਲਰ ਨੇ, ਉਪਾੜਾ ਸਿਲਕ ਦੇ ਸੂਟ ਨੇ ਬਨਾਰਸੀ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਮੋਰਾਂ ਦੇ ਡਿਜ਼ਾਈਨ ਦੇ ਸੂਟ। ਪਹਿਲਾਂ ਵੀ ਆਪਾਂ ਨੇ ਸੇਲ ਕਰਿਆ, ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ। ਕਲਰ ਇਸ ਵਿੱਚ ਦੁਬਾਰਾ ਲੈ ਕੇ ਆਏ ਆਂਗੇ। ਪਹਿਲਾਂ ਆਪਣੇ ਕੋਲੇ ਰੈੱਡ ਕਲਰ, ਰੈੱਡ ਕਲਰ ਦਾ ਪਹਿਲਾਂ ਤੁਸੀਂ ਡਿਜ਼ਾਈਨ ਦੇਖ ਲਓ, ਫਰੰਟ ਦਾ ਬਹੁਤ ਹੈਵੀ ਆ। ਪਿਓਰ ਨੈਚੁਰਲ ਕਰੇਪ ਦੇ ਸੂਟ ਨੇ, ਹੈਵੀ ਸੂਟ ਆ, ਬੁਟੀਕ ਸੂਟ ਨੇ ਜੀ। ਤੁਸੀਂ ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋਗੇ, ਜਿਸ ਤਰ੍ਹਾਂ ਕਿ ਸ਼ਾਦੀ ਵਿਆਹ ਦੇ ਵਿੱਚ, ਵਿਆਹ ਸ਼ਾਦੀ ਲਈ, ਬਰੀ ਲਈ ਤੁਸੀਂ ਸੂਟ ਬੁੱਕ ਕਰ ਸਕਦੇ ਹੋ। ਫਰੰਟ ਦਾ ਡਿਜ਼ਾਈਨ ਹੈਗਾ ਜੀ। ਦੂਸਰਾ ਆ ਗਿਆ ਆਪਣੇ ਕੋਲੇ ਬਾਜੂ ਡਿਜ਼ਾਈਨ, ਮੂਰੀ ਡਿਜ਼ਾਈਨ। ਪ੍ਰਾਈਜ਼ ਹੈਗਾ ਚਾਰ ਹਜ਼ਾਰ, ਚਾਰ ਹਜ਼ਾਰ ਰੇਟ ਹੈ ਜੀ ਇਹਨਾਂ ਸੂਟਾਂ ਦਾ। ਤੁਹਾਨੂੰ ਸੂਟ ਦਾ ਡਿਜ਼ਾਈਨ ਦਿਖਾਇਆ, ਹੁਣ ਤੁਸੀਂ ਦੇਖੋ ਦੁਪੱਟੇ ਦਾ ਡਿਜ਼ਾਈਨ। ਇਹ ਆਪਣੇ ਕੋਲੇ ਸਾਰੇ ਪਿਓਰ ਦੇ ਸੂਟ ਨੇ, ਪਾਰਟੀ ਵੇਅਰ ਸੂਟ ਆ, ਪਿਓਰ ਦੇ ਸੂਟ ਆ। ਚਾਰ ਹਜ਼ਾਰ ਰੇਟ ਆ ਇਹਨਾਂ ਸੂਟਾਂ ਦਾ, ਤੁਸੀਂ ਬੁਕਿੰਗ ਕਰ ਸਕਦੇ ਹੋ। ਪਹਿਲਾਂ ਆਪਣੇ ਕੋਲੇ ਰੈੱਡ ਕਲਰ, ਕਲਰ ਸਾਰੇ ਬਹੁਤ ਪਿਆਰੇ ਨੇ, ਡਾਰਕ ਕਲਰ ਨੇ ਜੀ। ਇਹ ਹੈਗਾ ਆਪਣੇ ਕੋਲੇ ਰੋਇਲ ਬਲੂ ਕਲਰ। ਸਾਰੇ ਡਾਰਕ ਕਲਰ ਨੇ, ਬਹੁਤ ਪਿਆਰੇ ਕਲਰ ਨੇ। ਸਾਰਾ ਬੁਟੀਕ ਦਾ ਕੰਮ ਕਰਿਆ ਹੋਇਆ, ਹੈਂਡ ਵਰਕ ਦਾ। ਚਾਰ ਹਜ਼ਾਰ ਰੇਟ ਹੈ ਇਹਨਾਂ ਸੂਟਾਂ ਦਾ। ਬਾਜੂ ਮੂਹਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ। ਬਹੁਤ ਜ਼ਿਆਦਾ ਹੈਵੀ ਸੂਟ ਨੇ ਆਪਣੇ ਕੋਲੇ। ਦੁਪੱਟੇ ਦਾ ਡਿਜ਼ਾਈਨ ਦੇਖ ਲਓ ਤੁਸੀਂ, ਸੇਮ ਡਿਜ਼ਾਈਨ ਦੁਪੱਟੇ ਦਾ ਬਹੁਤ ਸੋਹਣਾ। ਸਕਰੀਨਸ਼ਾਟ ਲੈ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਜੀ। ਔਰੇਂਜ ਕਲਰ ਆ ਗਿਆ ਜੀ ਆਪਣੇ ਕੋਲੇ। ਔਰੇਂਜ ਕਲਰ ਵੀ ਬਹੁਤ ਸੋਹਣਾ ਕਲਰ ਹੈ ਜੀ। ਸਾਰੇ ਕਲਰ ਹੀ ਬਹੁਤ ਸੋਹਣੇ ਨੇ। ਚਾਰ ਹਜ਼ਾਰ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਬਾਜੂ ਮੂਹਰੀ ਸਾਰਿਆਂ ਦੇ ਮਿਲੂ ਤੁਹਾਨੂੰ। ਇਸ ਤਰ੍ਹਾਂ ਦੇ ਹੈਵੀ ਸੂਟ ਬਣ ਕੇ ਤਿਆਰ ਹੋਣਗੇ, ਬਹੁਤ ਸੋਹਣੇ। ਇਹਦਾ ਵੀ ਤੁਹਾਨੂੰ ਬਾਜੂ ਮੂਹਰੀ ਦਿਖਾ ਦਿੰਦੇ ਆ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਜੋ ਤੁਹਾਨੂੰ ਹੁਣ ਸੂਟ ਦਿਖਾ ਰਹੇ ਹਾਂ, ਆਪਣੇ ਕੋਲੇ ਹੈਗਾ ਰੈੱਡ ਕਲਰ 'ਚ। ਰੈੱਡ ਕਲਰ 'ਚ ਉਪਾੜਾ ਸਿਲਕ ਦਾ ਸੂਟ ਆ ਜੀ, ਨਾਲ ਦੁਪੱਟਾ ਬਹੁਤ ਜ਼ਿਆਦਾ ਹੈਵੀ ਆ। ਪਹਿਲਾਂ ਤੁਸੀਂ ਸ਼ਰਟ ਦਾ ਡਿਜ਼ਾਈਨ ਹੀ ਦੇਖ ਲਓ, ਬਹੁਤ ਸੋਹਣਾ। ਉਸ ਤੋਂ ਬਾਅਦ ਸਾਈਡ ਤੇ ਆ ਗਿਆ ਆਪਣੇ ਕੋਲੇ ਬਾਜੂ ਡਿਜ਼ਾਈਨ। ਇਹ ਆਪਣੇ ਕੋਲੇ ਆਲ ਓਵਰ ਸੂਟ ਆ ਰੈੱਡ ਕਲਰ 'ਚ। ਸ਼ਰਟ ਦਾ ਡਿਜ਼ਾਈਨ ਦੇਖੋ ਤੁਸੀਂ, ਬਹੁਤ ਜ਼ਿਆਦਾ ਹੈਵੀ ਸ਼ਰਟ ਦਾ ਡਿਜ਼ਾਈਨ ਆ ਗਿਆ, ਬਾਜੂ ਦਾ ਡਿਜ਼ਾਈਨ ਆ ਗਿਆ ਜੀ। ਹੁਣ ਤੁਹਾਨੂੰ ਅਸੀਂ ਇਸਦਾ ਦੁਪੱਟਾ ਦਿਖਾਉਂਦੇ ਹਾਂ। ਬਹੁਤ ਜ਼ਿਆਦਾ ਹੈਵੀ ਦੁਪੱਟੇ ਆ ਇਹਨਾਂ ਸੂਟਾਂ ਦੇ, ਫੁਲਕਾਰੀ ਟਾਈਪ ਇਸ ਤਰ੍ਹਾਂ ਦੇ ਦੁਪੱਟੇ ਨੇ। ਪ੍ਰਾਈਜ਼ ਹੈਗਾ ਪੰਤਾਲੀ ਸੌ, ਪੰਤਾਲੀ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਤੁਸੀਂ ਸਿਲੈਕਟ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਪਲੇਨ ਸੂਟ ਦਿਖਾਉਂਦੇ ਤੈਨੂੰ, ਸਾਰਿਆਂ ਦਾ ਕੱਪੜਾ ਅਲੱਗ-ਅਲੱਗ ਹੋਊਗਾ। ਬਹੁਤ ਸੋਹਣੀ ਵੈਰਾਈਟੀ ਹੈ ਜੀ। ਸਾਡੀਆਂ ਭੈਣਾਂ ਨੇ ਕੋਈ ਵੀ ਵਰਕ ਕਰਨਾ ਜਾਂ ਪੇਂਟ ਕਰਨਾ ਜਾਂ ਲੈਸ ਲਾ ਕੇ ਸੂਟ ਤਿਆਰ ਕਰਨੇ ਨੇ, ਤੁਹਾਨੂੰ ਅਸੀਂ ਕਲਰ ਵੀ ਦੱਸਾਂਗੇ, ਰੇਟ ਵੀ ਦੱਸਾਂਗੇ। ਸਾਰਿਆਂ ਦੇ ਅਲੱਗ-ਅਲੱਗ ਪ੍ਰਾਈਜ਼ ਨੇ, ਕੱਪੜਾ ਵੀ ਅਲੱਗ-ਅਲੱਗ ਹੈ। ਜਿਸ ਤਰ੍ਹਾਂ ਕੀ ਹੈ ਆਪਣੇ ਕੋਲੇ ਮਸਲੀਨ ਸਿਲਕ, ਮਸਲੀਨ ਸਿਲਕ ਦਾ ਆਲ ਓਵਰ ਪੰਜ ਮੀਟਰ ਦਾ ਸੂਟ ਹੈ, ਰੇਟ ਸਿਰਫ ਸਾਢੇ ਚਾਰ ਸੌ, ਸ਼ਿਪਿੰਗ ਚਾਰਜ ਫ੍ਰੀ ਰਹੂਗਾ। ਅੱਜ ਦੀ ਜਿੰਨੀ ਵੀ ਤੁਹਾਨੂੰ ਵੈਰਾਈਟੀ ਦਿਖਾਵਾਂਗੇ, ਆਪਣੇ ਕੋਲੇ ਥਾਨ ਨੇ, ਤੁਸੀਂ ਕਿੰਨੇ ਵੀ ਸੂਟ ਲੈ ਸਕਦੇ ਹੋਗੇ। ਇਸ ਦਾ ਪ੍ਰਾਈਜ਼ ਹੈਗਾ ਸਾਢੇ ਚਾਰ ਸੌ। ਜੋ ਤੁਹਾਨੂੰ ਹੁਣ ਅਸੀਂ ਚਾਰ ਕਲਰ ਦਿਖਾ ਰਹੇ ਹਾਂ, ਇਹ ਆਪਣੇ ਕੋਲੇ ਹੈਗਾ ਉਪਾੜਾ ਸਿਲਕ 'ਚ। ਉਪਾੜਾ ਸਿਲਕ ਦੇ ਸੂਟ ਨੇ, ਬਹੁਤ ਵਧੀਆ ਵੈਰਾਈਟੀ ਆ। ਸਾਢੇ ਛੇ ਸੌ ਰੇਟ, ਸਾਢੇ ਛੇ ਸੌ ਪ੍ਰਾਈਜ਼ ਹੈ ਜੀ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ, ਜਿਸ ਤਰ੍ਹਾਂ ਕਿ ਸਰਦਈ ਕਲਰ ਆ ਗਿਆ, ਪੀਕੋਕ ਸ਼ੇਡ ਆ ਗਿਆ, ਸਕਾਈ ਕਲਰ ਆ ਗਿਆ ਜੀ, ਸੀ ਗ੍ਰੀਨ ਕਲਰ। ਪੰਜ ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ, ਸਾਢੇ ਛੇ ਸੌ ਪ੍ਰਾਈਜ਼ ਹੈਗਾ। ਉਪਾੜਾ ਸਿਲਕ ਦੇ ਸੂਟ ਆ, ਲਾਈਨਿੰਗ ਲੱਗ ਕੇ ਤਿਆਰ ਹੋਣਗੇ। ਇਹਨਾਂ ਵਿੱਚੋਂ ਵੀ ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ।
ਹਾਂਜੀ, ਜੋ ਤੁਹਾਨੂੰ ਹੁਣ ਅਸੀਂ ਦਿਖਾ ਰਹੇ ਹਾਂ, ਇਹ ਆਪਣੇ ਕੋਲੇ ਬਰਾਊਨ ਕਲਰ 'ਚ, ਬਰਾਊਨ ਕਲਰ 'ਚ ਵੱਡੇ ਪਣੇ 'ਚ ਸੂਟ ਹੈ ਜੀ। ਇਹ ਸਰਦੀਆਂ ਲਈ ਆ। ਜੇਕਰ ਤੁਸੀਂ ਸਰਦੀਆਂ 'ਚ ਪਲੇਨ ਸੂਟ ਲੈਣਾ ਚਾਹੁੰਦੇ ਹੋ, ਬਿਨਾਂ ਕੋਈ ਵੀ ਲਾਈਨਿੰਗ ਨਾ ਲੱਗੇ, ਸਰਦੀਆਂ ਵਾਲਾ ਕੱਪੜਾ ਜੀ, ਸਾਢੇ ਛੇ ਸੌ ਪ੍ਰਾਈਜ਼ ਆ। ਬਹੁਤ ਵਧੀਆ ਵੈਰਾਈਟੀ ਹੈਗੀ, ਤੁਸੀਂ ਬੁੱਕ ਕਰ ਸਕਦੇ ਹੋ। ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ ਤੁਹਾਨੂੰ, ਕਿਉਂਕਿ ਪਣਾ ਇਹਦਾ ਡੇਢ ਮੀਟਰ ਹੈ, ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ। ਇਹਦੇ ਤੁਸੀਂ ਜੈਂਟਸ ਕੁੜਤਾ ਪਜਾਮਾ ਵੀ ਬਣਾ ਸਕਦੇ ਹੋਗੇ, ਲੇਡੀਜ਼ ਸੂਟ ਵੀ, ਕਿਉਂਕਿ ਕੁਆਲਿਟੀ ਬਹੁਤ ਵਧੀਆ ਕੱਪੜੇ ਦੀ। ਪੀਚ ਕਲਰ ਆ ਗਿਆ ਜੀ ਆਪਣੇ ਕੋਲੇ ਪਸ਼ਮੀਨੇ 'ਚ। ਤੁਹਾਨੂੰ ਅਸੀਂ ਦੱਸਿਆ ਸਾਰੇ ਅਲੱਗ-ਅਲੱਗ ਵੈਰਾਈਟੀ ਆ। ਪਸ਼ਮੀਨੇ ਦਾ ਸੂਟ ਆ ਜੀ ਸਰਦੀਆਂ ਵਾਲਾ, ਇਹ ਵੀ ਤੁਹਾਨੂੰ ਅਸੀਂ ਸਾਢੇ ਤਿੰਨ ਮੀਟਰ ਦੇਵਾਂਗੇ, ਸਾਢੇ ਛੇ ਸੌ ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ। ਇਸ ਉੱਪਰ ਵੀ ਤੁਸੀਂ ਕਢਾਈ ਵੀ ਕਰ ਸਕਦੇ ਹੋ, ਕੋਈ ਵੀ ਬੁਰ ਵਗੈਰਾ ਦੀ ਕੰਪਲੇਂਟ ਨਹੀਂ ਆਉਂਦੀ ਹੈਗੀ। ਲੈਸ ਲਾ ਕੇ ਵੀ ਤਿਆਰ ਕਰ ਸਕਦੇ ਹੋ, ਪੇਂਟ ਵੀ ਕਰ ਸਕਦੇ ਹੋ। ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ ਜੀ, ਸਾਢੇ ਛੇ ਸੌ ਰੇਟ ਆ ਪਸ਼ਮੀਨੇ 'ਚ। ਪੀਚ ਕਲਰ ਆਪਣੇ ਕੋਲੇ, ਡੇਢ ਮੀਟਰ ਪਣਾ, ਸਾਢੇ ਤਿੰਨ ਮੀਟਰ ਦੀ ਕੱਟ ਆ ਜੀ। ਬੋਟਨ ਬੋਟਲ ਗ੍ਰੀਨ ਕਲਰ ਹੈਗਾ ਕਾਟਰਾਈ 'ਚ। ਕਾਟਰਾਈ ਦੇ ਵਿੱਚ ਸਰਦੀਆਂ ਲਈ ਤੁਸੀਂ ਪਲੇਨ ਸੂਟ ਤਿਆਰ ਕਰ ਸਕਦੇ ਹੋਗੇ। ਅਲੱਗ-ਅਲੱਗ ਆਪਣੇ ਕੋਲੇ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਨੇ, ਅਸੀਂ ਤੁਹਾਨੂੰ ਦੱਸ ਰਹੇ ਹਾਂਗੇ। ਇਹ ਆਪਣੇ ਕੋਲੇ ਬੋਟਲ ਗ੍ਰੀਨ ਆ, ਪਲੇਨ ਸੂਟ, ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ ਤੁਹਾਨੂੰ ਇਸ ਦੀ ਵੀ, ਸਾਢੇ ਛੇ ਸੌ ਰੇਟ। ਮਹਿਰੂਨ ਕਲਰ ਆ ਗਈ, ਮਹਿਰੂਨ ਰੈੱਡ ਜਿਹਾ ਕਲਰ, ਬਹੁਤ ਸੋਹਣਾ ਕਲਰ ਆ। ਇਹ ਵੀ ਸਰਦੀਆਂ ਲਈ ਸੂਟ, ਪਲੇਨ ਸੂਟ ਸਰਦੀਆਂ ਲਈ ਲੈ ਕੇ ਆਏ, ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਪਸ਼ਮੀਨੇ 'ਚ ਸੂਟ ਨੇ, ਪਲੇਨ ਸੂਟ ਬਹੁਤ ਵਧੀਆ, ਸਟੱਫ ਵੀ ਬਹੁਤ ਵਧੀਆ ਕੱਪੜਾ, ਸਾਢੇ ਛੇ ਸੌ ਰੇਟ, ਸਾਢੇ ਛੇ ਸੌ ਰੇਟ ਆ ਜੀ। ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਵੀ ਤੁਹਾਨੂੰ ਅਸੀਂ ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ, ਡੇਢ ਮੀਟਰ ਪਣਾ। ਨੇਵੀ ਬਲੂ ਕਲਰ ਲੈ ਕੇ ਆਏ ਤੁਹਾਡੇ ਲਈ। ਇਸ ਦੇ ਤੁਸੀਂ ਕੁੜਤੇ ਪਜਾਮੇ ਵੀ ਤਿਆਰ ਕਰ ਸਕਦੇ ਹੋ, ਜੋ ਅਸੀਂ ਤੁਹਾਨੂੰ ਕੱਪੜਾ ਦਿਖਾ ਰਹੇ ਹਾਂ, ਸੂਟ ਵੀ ਤਿਆਰ ਕਰ ਸਕਦੇ ਹੋ। ਪੰਜ ਮੀਟਰ ਦੀ ਕੱਟ ਦੇਵਾਂਗੇ, ਸਾਢੇ ਛੇ ਸੌ ਰੇਟ ਹੈ। ਆਪਣੇ ਕੋਲ ਕਾਟਨ 'ਚ ਕੱਪੜਾ ਹੈ, ਕਾਟਨ ਸਰਦੀਆਂ ਵਾਲੀ ਕਾਟਨ ਆ ਗਈ, ਕੋਈ ਵੀ ਠੰਡ ਨਹੀਂ ਲੱਗਦੀ ਹੈਗੀ, ਵਧੀਆ ਵੈਰਾਈਟੀ ਹੈ ਜੀ ਸਰਦੀਆਂ ਵਾਲੀ, ਬਹੁਤ ਵਧੀਆ ਕੱਪੜਾ, ਬੁਰ ਦੀ ਬਿਲਕੁਲ ਵੀ ਪ੍ਰੋਬਲਮ ਨਹੀਂ ਹੈਗੀ ਆਉਂਦੀ। ਇਹ ਹੈ ਆਪਣੇ ਕੋਲ ਗ੍ਰੀਨ ਕਲਰ, ਗ੍ਰੀਨ ਕਲਰ ਦੇ ਸੂਟ ਨੇ ਜੀ। ਇਹ ਜਿਸ ਤਰ੍ਹਾਂ ਕੀ ਕੱਪੜਾ ਹੁੰਦਾ ਆਪਣਾ ਕਰੇਬ ਦਾ, ਕਰੇਬ ਦੇ ਕੱਪੜੇ ਤੋਂ ਥੋੜ੍ਹਾ ਜਿਹਾ ਹਟ ਕੇ ਕਾਟਨ ਟਾਈਪ ਆ, ਥੋੜ੍ਹੀ ਜਿਹੀ ਮਿਕਸ ਹੈ ਇਸ ਕੱਪੜੇ ਵਿੱਚ, ਵੈਸੇ ਵੈਰਾਈਟੀ ਬਹੁਤ ਵਧੀਆ। ਪਲੇਨ ਸੂਟ, ਇਹ ਵੀ ਤੁਹਾਨੂੰ ਅਸੀਂ ਪੰਜ ਮੀਟਰ ਦੀ ਕੱਟ ਦੇਵਾਂਗੇ, ਸਾਢੇ ਛੇ ਸੌ ਰੇਟ। ਗ੍ਰੀਨ ਕਲਰ ਆ ਗਈ ਆਪਣੇ ਕੋਲ। ਇਹ ਥਾਣ ਵਾਲੇ ਸੂਟ ਨੇ, ਤੁਸੀਂ ਕਿੰਨੇ ਵੀ ਸੂਟ ਲੈ ਸਕਦੇ ਹੋ। ਇਹ ਆਪਣੇ ਕੋਲੇ ਕਾਟਨ 'ਚ ਹੈ ਜੀ, ਕਾਟਨ 'ਚ ਸੂਟ ਆ, ਸਰਦੀਆਂ ਲਈ ਤੁਸੀਂ ਤਿਆਰ ਕਰ ਸਕਦੇ ਹੋਗੇ, ਕਿਉਂਕਿ ਬਹੁਤ ਵਧੀਆ ਸਟੱਫ ਜਿਹੜਾ ਕੱਪੜੇ ਦਾ ਬਹੁਤ ਵਧੀਆ, ਕੁਆਲਿਟੀ ਬਹੁਤ ਵਧੀਆ। ਜੇਕਰ ਕਿਤੋਂ ਵੀ ਲਓਗੇ ਤੁਹਾਨੂੰ ਹਜ਼ਾਰ ਗਿਆਰਾਂ ਸੌ ਦਾ ਮਿਲੂ, ਆਪਣਾ ਪ੍ਰਾਈਜ਼ ਸਿਰਫ ਸਾਢੇ ਛੇ ਸੌ। ਇਹ ਤੁਹਾਨੂੰ ਅਸੀਂ ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ, ਰੋਇਲ ਬਲੂ ਕਲਰ ਆ, ਬਹੁਤ ਸੋਹਣਾ। ਪਲੇਨ ਸੂਟ ਨੇ ਜੀ ਆਪਣੇ ਕੋਲੇ ਸਾਰੇ।
ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਆਪਣੇ ਕੋਲ ਰੋਇਲ ਬਲੂ ਕਲਰ ਹੈ, ਸਾਢੇ ਤਿੰਨ ਮੀਟਰ ਦੀ ਕੱਟ ਆ, ਬਹੁਤ ਵਧੀਆ ਵੈਰਾਈਟੀ ਹੈਗੀ। ਇਹਦੇ ਦੂਸਰੀ ਸਾਈਡ ਸ਼ਾਈਨਿੰਗ ਬਣੀ ਹੋਈ ਹੈ ਬਹੁਤ ਸੋਹਣੀ। ਤੁਸੀਂ ਕਢਾਈ ਵੀ ਕਰ ਸਕਦੇ ਹੋਗੇ, ਲੈਸ ਲਾ ਕੇ ਵੀ ਤਿਆਰ ਕਰ ਸਕਦੇ ਹੋਗੇ। ਕੱਪੜਾ ਬਹੁਤ ਵਧੀਆ, ਸਟੱਫ ਵੀ ਬਹੁਤ ਵਧੀਆ। ਪੰਜ ਡੇਢ ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ, ਵੱਡਾ ਪਣਾ ਜੀ ਇਸਦਾ। ਬਲੈਕ ਕਲਰ ਆ ਗਿਆ ਜੀ ਆਪਣੇ ਕੋਲੇ ਪਸ਼ਮੀਨੇ 'ਚ। ਪਸ਼ਮੀਨੇ 'ਚ ਬਲੈਕ ਕਲਰ ਆ ਗਿਆ, ਪੰਜ ਮੀਟਰ ਦੀ ਕੱਟ ਆ, ਸਾਢੇ ਛੇ ਸੌ ਰੇਟ ਆ। ਇਹ ਵੀ ਤੁਹਾਨੂੰ ਥਾਣ ਆਪਣੇ ਕੋਲ ਕਿੰਨੇ ਸੂਟ ਲੈ ਸਕਦੇ ਹੋਗੇ ਤੁਸੀਂ। ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਇਹ ਆਪਣੇ ਕੋਲੇ ਮਹਿਰੂਨ ਕਲਰ, ਇਹ ਵੀ ਸਰਦੀਆਂ ਲਈ ਆ, ਸਰਦੀਆਂ ਲਈ ਬਹੁਤ ਵਧੀਆ ਕੱਪੜਾ ਹੈ। ਪਸ਼ਮੀਨੇ 'ਚ ਹੀ ਆ ਗਿਆ ਇਹ ਕੱਪੜਾ ਵੀ, ਇਹਨਾਂ ਉੱਪਰ ਬੁਰ ਨਹੀਂ ਆਉਂਦਾ। ਜਿੰਨਾ ਵੀ ਅਸੀਂ ਤੁਹਾਨੂੰ ਕੱਪੜਾ ਦਿਖਾਇਆ, ਬੁਰ ਬਿਲਕੁਲ ਨਹੀਂ ਆਉਂਦਾ, ਬਹੁਤ ਵਧੀਆ ਵੈਰਾਈਟੀ ਆ। ਇਹਦੀ ਤੁਹਾਨੂੰ ਅਸੀਂ ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ ਜੀ, ਡੇਢ ਮੀਟਰ ਪਣਾ ਇਹਨਾਂ ਦਾ।